ਲੋਕ ਸਭਾ ਚੋਣਾਂ ਦਾ ਨਤੀਜਾ ਆ ਚੁੱਕਿਆ ਤੇ ਹੁਣ ਅਸੀਂ ਗੱਲ ਕਰਾਂਗੇ ਓਵਰਆਲ ਪਰਫਾਰਮੈਂਸ ਦੀ, ਕਿਸ ਪਾਰਟੀ ਦੀ ਪਰਫਾਰਮੈਂਸ ਜਿਹੜੀ ਹੈ ਉਹ ਕਿਹੋ ਜਿਹੀ ਰਹੀ ਤੇ ਲੋਕ ਜਿਹੜੇ ਨੇ ਕਿੰਨਾ ਕੁ ਮਿਹਰਬਾਨ ਹੋਏ ਨੇ ਵੋਟਾਂ ਦੇਣ ਦੇ ਵਿੱਚ। ਤੇ ਪਹਿਲਾਂ ਅਸੀਂ ਗੱਲ ਕਰਨੇ ਆ ਹਲਕਾ ਭੋਆ ਦੀ। ਇਸ ਸਮੇਂ ਅਸੀਂ ਤੁਹਾਨੂੰ ਅਪਡੇਟ ਦਵਾਂਗੇ ਹਲਕਾ ਭੋਆ, ਸੁਜਾਨਪੁਰ ਅਤੇ ਪਠਾਨਕੋਟ ਦੀ, ਕਿਉਂਕਿ ਤਿੰਨਾਂ ਹਲਕਿਆਂ ਦੇ ਵਿੱਚੋਂ ਜਿਹੜਾ ਹੈ ਉਹ ਦਬਦਬਾ ਬਣਿਆ ਹੋਇਆ, ਲੋਕਾਂ ਦੇ ਵਿੱਚ ਐਕਸਾਈਟਮੈਂਟ ਹੈ ਕਿ ਕਿਸ ਨੇ ਕਿੰਨੇ ਵੋਟ ਜਿਹੜੇ ਨੇ ਉਹ ਹਾਸਲ ਕੀਤੇ ਨੇ। ਤਾਂ ਭੋਆ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਭੋਏ ਹਲਕੇ ਨੂੰ ਆਮ ਆਦਮੀ ਪਾਰਟੀ ਦਾ ਜਿਹੜੇ ਕੈਬਨਿਟ ਮੰਤਰੀ ਨੇ ਲਾਲਚੰਦ ਕਟਾਰੂਚੱਕ, ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਉੱਥੋਂ ਉਹਨਾਂ ਨੂੰ ਵੋਟ ਆਣੇ ਲਾਜ਼ਮੀ ਸੀ, ਪਰ ਅਜਿਹਾ ਦੇਖਣ ਨੂੰ ਨਹੀਂ ਮਿਲਿਆ। ਇਸ ਦੇ ਉਲਟ ਹੀ ਦੇਖਣ ਨੂੰ ਮਿਲਿਆ, ਜਿੱਥੇ ਕਿ ਬੀਜੇਪੀ ਵੱਲੋਂ ਜਿਹੜਾ ਹੈ ਉਹ ਲੀਡ ਕੀਤੀ ਗਈ 12,816 ਵੋਟਾਂ ਤੋਂ। ਤੇ ਜੇਕਰ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਸਿਰਫ 21,372 ਜਿਹੜੇ ਨੇ ਉਹੀ ਵੋਟ ਆਏ ਨੇ। ਤਾਂ ਇਹ ਕੁਝ ਹੋਰ ਹੀ ਦੇਖਣ ਨੂੰ ਮਿਲਿਆ ਹੈ। ਲੋਕਾਂ ਦੇ ਵੱਲੋਂ ਜਿਹੜਾ ਹੈ ਉਹ ਬੀਜੇਪੀ ਦੇ ਉੱਤੇ ਭਰੋਸਾ ਕੀਤਾ ਗਿਆ ਹੈ। ਹਲਕਾ ਭੋਆ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਾਂਗਰਸ ਦੀ ਜੇ ਅਸੀਂ ਗੱਲ ਕਰੀਏ ਹਲਕਾ ਭੋਆ ਚੋਂ ਤਾਂ 43,577 ਵੋਟ ਜਿਹੜੇ ਨੇ ਉਹ ਕਾਂਗਰਸ ਨੂੰ ਗਏ ਨੇ ਤੇ ਲੀਡ ਕੀਤੀ ਹੈ ਬੀਜੇਪੀ ਨੇ 12,816 ਵੋਟਾਂ ਤੋਂ। ਇਹ ਅਸੀਂ ਗੱਲ ਕੀਤੀ ਹੈ ਹਲਕਾ ਭੋਆ ਦੀ। ਹੁਣ ਸੁਜਾਨਪੁਰ ਦਾ ਰੁਖ ਕਰਨੇ ਆ, ਸੁਜਾਨਪੁਰ ਦੇ ਵਿੱਚ ਕਿਸ ਤਰ੍ਹਾਂ ਦੀ ਪਰਫਾਰਮੈਂਸ ਜਿਹੜੀ ਹੈ ਉਹ ਰਹੀ ਹੈ ਬੀਜੇਪੀ ਦੀ। ਜੇਕਰ ਅਸੀਂ ਗੱਲ ਕਰੀਏ ਤਾਂ ਬੀਜੇਪੀ 62,323 ਵੋਟਾਂ ਜਿਹੜੀਆਂ ਨੇ ਲੋਕਾਂ ਵੱਲੋਂ ਹਾਸਲ ਕੀਤੀਆਂ ਨੇ ਬੀਜੇਪੀ ਨੇ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਲੀਡ ਦੀ ਤਾਂ ਲੀਡ ਵੀ ਬੀਜੇਪੀ ਨੇ ਕੀਤੀ ਹੈ 26,421 ਵੋਟਾਂ ਤੋਂ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਕਾਂਗਰਸ ਦੀ ਤਾਂ ਕਾਂਗਰਸ ਨੇ 35,902 ਵੋਟ ਜਿਹੜੇ ਨੇ ਉਹ ਕਾਂਗਰਸ ਨੇ ਆਪਣੇ ਨਾਮ ਕੀਤੇ ਨੇ। ਇਹ ਅਸੀਂ ਪਰਫਾਰਮੈਂਸ ਦੱਸ ਰਹੇ ਹਾਂ ਤੁਹਾਨੂੰ ਸੁਜਾਨਪੁਰ ਅਤੇ ਭੋਆ ਦੀ। ਤੇ ਹੁਣ ਜੇਕਰ ਅਸੀਂ ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਦੇ ਵਿੱਚੋਂ ਵੀ ਬੀਜੇਪੀ ਨੇ ਲੀਡ ਕੀਤੀ ਹੈ 21,454 ਵੋਟਾਂ ਤੇ ਪਠਾਨਕੋਟ ਦੇ ਵਿੱਚ ਜਿਹੜਾ ਹੈ 52,122 ਵੋਟ ਜਿਹੜੇ ਨੇ ਉਹ ਬੀਜੇਪੀ ਨੂੰ ਆਏ ਨੇ। ਤੇ ਕਾਂਗਰਸ ਦੀ ਜੇਕਰ ਅਸੀਂ ਗੱਲ ਕਰੀਏ 30,668 ਵੋਟ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਵੱਲ ਗਏ ਨੇ। ਤੇ ਆਮ ਆਦਮੀ ਪਾਰਟੀ ਇੱਥੇ ਵੀ ਡਗਮਗਾਉਂਦੀ ਹੋਈ ਨਜ਼ਰ ਆਈ, ਜਿੱਥੇ ਕਿ 16,646 ਵੋਟ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਡੇਟਾ ਐਨਾਲਾਈਜੇਸ਼ਨ ਕੀਤੀ ਗਈ ਹੈ। 7C news ਤੁਹਾਨੂੰ ਅਪਡੇਟ ਦੇ ਰਿਹਾ ਕਿਸ ਤਰ੍ਹਾਂ ਦੀ ਪਰਫਾਰਮੈਂਸ ਜਿਹੜੀ ਹੈ ਕਿਸ ਪਾਰਟੀ ਦੀ ਰਹੀ ਹੈ ਤੇ ਲੋਕਾਂ ਨੇ ਕਿਸ ਤਰ੍ਹਾਂ ਦੇ ਨਾਲ ਆਪਣਾ ਪਿਆਰ, ਆਪਣਾ ਭਰੋਸਾ ਜਿਹੜਾ ਹੈ ਕਿਸ ਪਾਰਟੀ ਦੇ ਝੋਲੀ ਦੇ ਵਿੱਚ ਪਾਇਆ।